ਦੁਆਬਾ ਕਬੱਡੀ ਕਲੱਬ ਸਪੇਨ ਵੱਲੋਂ ਚਾਰ ਫਰਵਰੀ ਨੂੰ ਸ਼ੇਖੂਪੁਰ, ਕਪੂਰਥਲਾ ਵਿਖੇ ਕਬੱਡੀ ਟੂਰਨਾਮੈਂਟ ਕਰਵਾਇਆ ਜਾਵੇਗਾ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਕਬੱਡੀ ਕੱਪ ਦੌਰਾਨ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਟੀਮਾਂ ਭਾਗ ਲੈਣਗੀਆਂ। ਜੇਤੂ ਟੀਮ ਨੂੰ ਪਹਿਲਾ ਇਨਾਮ ਦੋ ਲੱਖ ਰੁਪਏ ਅਤੇ ਉਪ ਜੇਤੂ ਟੀਮ ਨੂੰ ਇੱਕ ਦਸ਼ਮਲਵ ਪੰਜ ਲੱਖ ਰੁਪਏ ਦਾ ਦੂਜਾ ਇਨਾਮ ਦਿੱਤਾ ਜਾਵੇਗਾ। ਕਬੱਡੀ ਟੂਰਨਾਮੈਂਟ ਦੀਆਂ ਤਿਆਰੀਆਂ ਜ਼ੋਰਾਂ ਤੇ ਹਨ। ਕਬੱਡੀ ਕੱਪ ਵਿੱਚ ਟੂਰਨਾਮੈਂਟ ਦੇ ਸਰਵੋਤਮ ਰੇਡਰ ਅਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਨਾਲ ਨਿਵਾਜਿਆ ਜਾਵੇਗਾ। ਕਬੱਡੀ ਟੂਰਨਾਮੈਂਟ ਲਈ ਸਪੇਨ ਅਤੇ ਹੋਰ ਦੇਸ਼ਾਂ ਤੋਂ ਪ੍ਰਵਾਸੀ ਪੰਜਾਬ ਪਹੁੰਚ ਚੁੱਕੇ ਹਨ। ਕਬੱਡੀ ਟੂਰਨਾਮੈਂਟ ਦੌਰਾਨ ਮਾਂ ਖੇਡ ਕਬੱਡੀ ਦੇ ਪੁਰਾਣੇ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਉਨ੍ਹਾਂ ਕਿਹਾ ਕਿ ਇਲਾਕੇ ਦੇ ਲੋਕਾਂ ਵਿੱਚ ਇਸ ਕਬੱਡੀ ਕੱਪ ਨੂੰ ਲੈ ਕੇ ਭਾਰੀ ਉਤਸ਼ਾਹ ਹੈ। ਕਬੱਡੀ ਕੱਪ ਦੌਰਾਨ ਲੜਕੀਆਂ ਦਾ ਕਬੱਡੀ ਸ਼ੋਅ ਮੈਚ ਵੀ ਕਰਵਾਇਆ ਜਾਵੇਗਾ। ਕਬੱਡੀ ਕੱਪ ਦੇ ਅੰਤ ਵਿੱਚ ਪੰਜਾਬੀ ਕਲਾਕਾਰ ਆਰਨੇਤ ਦਾ ਅਖਾੜਾ ਲਗਾਇਆ ਜਾਵੇਗਾ।
ਭਾਜੀ, ਪਹਿਲੇ ਤਾਂ ਸਤਿ ਸ੍ਰੀ ਅਕਾਲ। ਦੁਆਬਾ ਸਪੋਰਟਸ ਕਬੱਡੀ ਕਲੱਬ ਸਪੇਨ ਵੱਲੋਂ ਜਿੱਦਾਂ ਆਪਾਂ ਅੱਗੇ ਜਲੰਧਰ ਕੋ- ਕੱਪ ਕਰਵਾਇਆ ਸੀਗਾ, ਉਹੀ ਆਪਾਂ ਹੁਣ ਇੱਥੇ ਕਪੂਰਥਲਾ ਸ਼ਹਿਰ ਦੇ ਵਿੱਚ ਕਰਵਾ ਰਹੇ ਸੀਗੇ। ਉਹ ਕਪੂਰਥਲਾ ਸ਼ਹਿਰ 'ਚ ਮਤਲਬ ਸੋਚਿਆ ਕਿ ਇੱਥੇ ਸ਼ੇਖੂਪੁਰ ਦੇ ਵਿੱਚ ਹੀ ਆਪਾਂ ਕਰਾ ਦਿੰਦੇ ਆ, ਵੀ ਰੋਡ ਹੈਗਾ, ਜਗ੍ਹਾ ਖੁੱਲੀ ਆ, ਪਾਰਕਿੰਗ ਪੂਰਕਿੰਗ ਵੀ ਵ- ਜਗ੍ਹਾ ਵਧੀਆ ਵਾ, ਤੇ ਇਸ ਕਰਕੇ ਉਪਰਾਲਾ ਇੱਥੇ ਲਿਆਂਦਾ ਵਾ। ਮੇਜਰ ਲੀਗ ਦੀ ਇੱਥੇ ਫੈਡਰੇਸ਼ਨ ਆ, ਉਹਨਾਂ ਦੇ ਮੈਚ ਹੋਣਗੇ। ਬਾਕੀ ਆ ਦਿੱਬੇ ਭਾਜੀ ਹੁਣੀ ਤੁਹਾਨੂੰ ਦੱਸ ਦੇਣਗੇ।
ਇਹ ਪਹਿਲਾ ਇਨਾਮ ਇਹਦਾ ਜੀ ਦੋ ਲੱਖ ਰੁਪਈਆ ਤੇ ਸੈਕੰਡ ਡੇਢ ਲੱਖ ਰੁਪਈਆ, ਤੇ ਜਿਹੜਾ ਬੈਸਟ ਜਾਫੀ ਤੇ ਬੈਸਟ ਰੇਡਰ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਤੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਜਿਹੜੀਆਂ ਟੀਮਾਂ ਆ, ਵਧੀਆ ਜਿਹੜੀਆਂ ਟੀਮਾਂ, ਉਹ ਸਾਰੀਆਂ ਇੱਥੇ ਖੇਡਣਗੀਆਂ। ਮੇਨ ਤਾਂ ਇਹ ਦੁਆਬਾ ਸਪੋਰਟਸ ਕਲੱਬ ਸਪੇਨ ਵਾਲੇ ਹੀ ਆ, ਬਾਕੀ ਇਹਨਾਂ ਦੇ ਨਾਲ ਹੋਰ ਯੂਰਪ ਦੇ ਵਿੱਚੋਂ ਜਾਂ ਹੋਰ ਕੰਟਰੀਆਂ ਦੇ ਵਿੱਚੋਂ ਬਹੁਤ ਲੋਕ ਜਿਹੜੇ ਆ ਉਹ ਸਹਿਯੋਗ ਦੇ ਰਹੇ ਆ। ਤੇ ਜਿਹੜੀਆਂ ਵਧੀਆ ਉੱਚ ਕੋਟੀ ਦੀਆਂ ਟੀਮਾਂ ਇਹਨਾਂ ਦੀਆਂ ਆ, ਉਹ ਆ ਰਹੇ ਆ। ਜਿੰਨੇ ਵੀ ਵਧੀਆ ਪਲੇਅਰ ਮੇਜਰ ਲੀਗ ਦੇ ਵਿੱਚ ਖੇਡਦੇ ਆ, ਉਹ ਤਕਰੀਬਨ ਤਕਰੀਬਨ ਸਾਰੇ ਹੀ ਆਉਣਗੇ, ਸਾਰੇ ਪਲੇਅਰ ਇੱਥੇ ਆਉਣਗੇ। ਬਹੁਤ ਵਧੀਆ ਟੂਰਨਾਮੈਂਟ ਹੋਊਗਾ। ਇਲਾਕੇ ਦਾ ਬਹੁਤ ਸਹਿਯੋਗ ਆ। ਇਹ ਆਪਣੇ ਅਹ, ਵੀਰੂ ਆ ਸੈਦੋਵਾਲ ਤੋਂ, ਸਪੇਨ ਤੋਂ ਆਏ ਆ। ਇਹ ਬਹੁਤ ਵਧੀਆ ਉਪਰਾਲਾ ਕਰਦੇ। ਪਿਛਲੇ ਸਾਲ ਇਹਨਾਂ ਨੇ ਜਲੰਧਰ ਟੂਰਨਾਮੈਂਟ ਕਰਵਾਇਆ ਸੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ, ਤੇ ਐਤਕੀ ਇਹਨਾਂ ਨੇ ਕਪੂਰਥਲੇ ਦਾ ਰੱਖਿਆ। ਗਾਂਹ ਜਿੱਥੇ ਵੀ ਹੋਊਗਾ, ਜਿੱਦਾਂ ਵੀ ਆ, ਬਹੁਤ ਵਧੀਆ ਉਪਰਾਲਾ ਕਰ ਰਿਹਾ ਆ। ਨਵੇਂ ਬੱਚਿਆਂ ਨੂੰ ਇੱਥੇ, ਆਪਣੇ ਲੋਕਲ ਬੰਦਿਆਂ ਨੂੰ ਦੇਖਣ ਨੂੰ ਬਹੁਤ ਵਧੀਆ ਟੂਰਨਾਮੈਂਟ ਕਰਵਾ ਰਿਹਾ। ਮੈਸੇਜ ਇਹ ਆ ਵੀ ਅਸੀਂ ਚਾਹੁੰਦੇ ਵੀ ਹੁੰਮ ਹੁਮਾ ਕੇ ਪਹੁੰਚੋ ਤੇ ਇੱਕ ਬਹੁਤ ਵਧੀਆ ਤਰੀਕੇ ਨਾਲ ਆਰਗੇਨਾਈਜ਼ਰ ਆਰਗੇਨਾਈਜ਼ ਕਰ ਰਿਹਾ ਟੂਰਨਾਮੈਂਟ ਨੂੰ, ਤੇ ਸਾਰਿਆਂ ਦਾ ਬਹਿਣ ਦਾ ਬਹੁਤ ਵਧੀਆ ਪ੍ਰੋਗਰਾਮ ਆ, ਤੇ ਟੂਰਨਾਮੈਂਟ ਦੇਖਣ ਆਉਣ ਸਾਰੇ ਤੇ ਬਹੁਤ ਵਧੀਆ ਮੈਚ ਹੋਣਗੇ।
ਅਸੀਂ ਇਹ ਬਹੁਤ ਵਧੀਆ ਉਪਰਾਲਾ ਜੀ।
ਤੇ ਵੀਰੂ ਜੀ ਨੇ, ਸਰਪੰਚ ਸੈਦੋਵਾਲ ਰਣਜੀਤ ਜੀ ਨੇ, ਸਾਰਿਆਂ ਨੇ ਅਸੀਂ ਬੈਠ ਕੇ ਦਸ ਪੰਦਰਾਂ ਦਿਨ ਪਹਿਲਾਂ ਮੀਟਿੰਗ ਕੀਤੀ ਕਿ ਆਪਾਂ ਸਾਰੇ ਪਿੰਡਾਂ ਦੇ ਵਿੱਚ ਵੀ ਟੂਰਨਾਮੈਂਟ ਚੱਲਦੇ ਆ, ਆਪਾਂ ਸ਼ਹਿਰ ਦੇ ਵਿੱਚ ਕਰਾਈਏ ਤੇ ਸ਼ੇਖੂਪੁਰ ਵਧੀਆ ਮਤਲਬ ਜਗ੍ਹਾ ਇਹ ਸੋਚਿਆ ਕਿ ਵਧੀਆ ਇਹੋ। ਇੱਕ ਤਾਂ ਸਾਰੇ ਏਰੀਏ ਦੇ ਵਿੱਚ ਲਾਗੇ ਲਾਗੇ ਸਾਰੀ ਸੰਗਤ ਆਊਗੀ। ਦੂਜਾ ਨਸ਼ਿਆਂ ਤੋਂ ਥੋੜਾ ਅਸੀਂ ਉਸ ਸੰਬੰਧ ਵਿੱਚ ਵੀ ਜ਼ਿਆਦਾ ਸੋਚਿਆ ਕਿ ਨਸ਼ਿਆਂ ਤੋਂ ਥੋੜਾ ਦੂਰ ਰਹਿਣਗੇ ਬੰਦੇ, ਜੇ ਇਧਰ ਨੂੰ ਰੁਝਾਅ ਹੋਊਗਾ ਤੇ ਉਹਦਾ ਬਚਾਅ ਹੋਊਗਾ। ਤੇ ਮੈਂ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਸਾਰੇ ਹੁੰਮ ਹੁਮਾ ਕੇ ਇੱਥੇ ਪਹੁੰਚੋ ਤੇ ਰੌਣਕ ਨੂੰ ਵਧਾਈਏ। ਤੇ ਆਉਣ ਵਾਲੇ ਸਮੇਂ ਵਿੱਚ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਨਸ਼ਿਆਂ ਤੋਂ ਰਹਿਤ ਸਾਰੀ ਸੰਗਤ ਹੋਵੇ, ਜਿੰਨੀ ਵੀ ਯੂਥ ਹੈਗੀ ਆ, ਤੇ ਸਾਰੇ ਰਲ ਮਿਲ ਕੇ ਜ਼ੋਰ ਨਾਲ ਆਪਾਂ ਇਹਨੂੰ ਹੁੰਮ ਹੁਮਾ ਕੇ ਸਿਰੇ ਲਾਈਏ। ਤਾਂ ਮੁੱਖ ਮਹਿਮਾਨ ਹੈਗੇ ਸਾਡੇ ਜੀ ਰਾਣਾ ਗੁਰਜੀਤ ਸਿੰਘ ਜੀ, ਲਾਡੀ ਸ਼ੇਰਵਾਲੀਆ ਜੀ ਆਉਣਗੇ, ਇੰਦਰ ਪ੍ਰਤਾਪ ਜੀ ਤੇ ਹੋਰ ਵੀ ਸਾਰੇ, ਮਤਲਬ ਕੋਈ ਇਹ ਇੱਕ ਨਹੀਂ ਹੈਗਾ, ਸਾਰਿਆਂ ਨੇ ਸਾਂਝਾ ਹੀ ਹੈ ਜੀ ਸਾਰਿਆਂ ਦਾ ਪ੍ਰੋਗਰਾਮ। ਸਾਰਿਆਂ ਰਲ ਮਿਲ ਕੇ ਆਪਾਂ ਸਾਰਿਆਂ ਸਹਿਯੋਗ ਦੇ ਨਾਲ ਹੀ ਇਹਨੂੰ ਸਿਰੇ ਲਾਵਾਂਗੇ, ਕੋਈ ਈਰਖਾ ਵਾਲੀ ਕੋਈ ਗੱਲ ਨਹੀਂ ਹੈਗੀ ਇਹਦੇ ਵਿੱਚ। ਖਿਡਾਰੀਆਂ ਨੂੰ ਇਹੀ ਕਹਿੰਦੇ ਵਧੀਆ ਖੇਲਣ ਜੀ ਸਾਰੇ, ਜਿੱਦਾਂ ਆਮ ਪਹਿਲਾਂ ਪਿੰਡਾਂ ਦੇ ਵਿੱਚ ਚਰਚਾ ਹੁੰਦੀਆਂ ਸੀ ਉਦਾਂ ਹੀ ਸ਼ੇਖੂਪੁਰ ਦੀ ਚਰਚਾ ਅਸੀਂ ਸੋਚਦੇ ਕਿ ਹੋਵੇ। ਅਸੀਂ ਆਉਣ ਵਾਲੇ ਸਮੇਂ 'ਚ ਇਹਨੂੰ ਹੋਰ ਵਧਾਵਾਂਗੇ।
ਇਹ ਜੀ ਜਿਹੜਾ ਟੂਰਨਾਮੈਂਟ ਕਬੱਡੀ ਟੂਰਨਾਮੈਂਟ, ਇਹ ਪਿੰਡਾਂ ਦੀ ਖੇਡ ਆ। ਪਿੰਡਾਂ ਦੇ ਬੱਚੇ ਕਬੱਡੀ ਸ਼ੁਰੂ ਤੋਂ ਪਿੰਡ ਚੋਂ ਬੱਚਾ ਉੱਠਦਾ ਕਬੱਡੀ ਇੱਕ ਕੱਛਾ ਲੈ ਕੇ ਤੁਰ ਪੈਂਦਾ, ਜਿਹੜੀ ਸਭ ਤੋਂ ਸਸਤੀ ਵੀ, ਨਹੀਂ ਤਾਂ ਵੱਡੀਆਂ ਵੱਡੀਆਂ ਗੇਮਾਂ ਵਿੱਚ ਪਾਈਏ ਤਾਂ ਬੱਚਾ ਇੱਥੇ ਸਿਰੇ ਨਹੀਂ ਪਹੁੰਚ ਸਕਦਾ। ਇਹ ਕਬੱਡੀ ਇੱਕ ਇਹੋ ਜਿਹੀ ਗੇਮ ਆ ਜਿਹੜਾ ਬੰਦਾ ਘਰ ਚੋਂ ਵਿੱਚੋਂ ਖੇਡ ਤੁਰ ਕੇ ਕਬੱਡੀ ਤੱਕ ਪਹੁੰਚ ਸਕਦਾ ਹੈ ਮਿਹਨਤ ਕਰਕੇ। ਜਿੱਦਾਂ ਹੁਣ ਸਾਡੇ ਸੀਨੀਅਰ ਪਲੇਅਰ ਆਏ ਹੋਏ ਭਾਜੀ ਦੇਬਾ ਭੰਡਾਲ ਤੇ ਸਾਡੇ ਭਾਜੀ ਬਿੰਦਰ ਸੈਦੋਵਾਲ, ਇਹ ਅਸੀਂ ਇਹਨਾਂ ਨੂੰ ਦੇਖਦੇ ਹਾਂ, ਛੋਟੇ ਹੁੰਦੇ ਅਸੀਂ ਇਹਨਾਂ ਦਾ ਸੁਣਿਆ ਸੀਗਾ। ਅੱਜ ਇਹ ਕਬੱਡੀ ਦੀ ਬਦੌਲਤ ਇਹਨਾਂ ਨੇ ਇੱਥੋਂ ਤੱਕ ਦੁਨੀਆ ਜਾਣਦੀ ਆ ਕਿ ਜੋ ਕਿ ਪਿੰਡ ਚੋਂ ਉੱਠ ਕੇ ਕਬੱਡੀ ਇਹਨਾਂ ਨੇ ਦੇਸ਼ਾਂ ਵਿਦੇਸ਼ਾਂ ਤੱਕ ਇਹਨਾਂ ਨੇ ਸਾਡਾ ਪਿੰਡ ਦਾ ਨਾਂ ਰੋਸ਼ਨ ਕੀਤਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਦੇ ਜ਼ਰੀਏ ਹੋਰ ਵੀ ਪਲੇਅਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਟੂਰਨਾਮੈਂਟ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਸਾਡੇ ਮੇਲੇ ਨੂੰ ਵੱਧ ਤੋਂ ਵੱਧ ਕਾਮਯਾਬ ਕਰੋ। ਜੀ ਕਲਾਕਾਰ ਸਾਡੇ ਆਰਨੇਤ ਆ ਰਿਹਾ, ਆਰਨੇਤ ਦਾ ਖੁੱਲ੍ਹਾ ਅਖਾੜਾ ਵਾ ਤੇ ਬੰਸੀ ਬਰਨਾਲਾ ਇੱਕ ਆ ਰਿਹਾ ਸਿੰਗਰ, ਤੇ ਬਹੁਤ ਵਧੀਆ ਪ੍ਰੋਗਰਾਮ ਕਰਨਗੇ। ਸਾਰੀ ਸੰਗਤ ਨੂੰ ਬੇਨਤੀ ਆ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ।